ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਅ, ਪਵਿੱਤਰ ਸਿੰਘ ਜੀ ਨੂੰ, ਜੋ ਇਨੋਵਾ ਗੱਡੀ ਚਲਾਉਂਦੇ ਆ ਆਪਣੀ। ਇਹ ਆਪਣੇ ਐਮਪੀ ਭਗਵੰਤ ਮਾਨ ਸੰਗਰੂਰ ਤੋਂ ਨੇ, ਜੋ ਉਹਨਾਂ ਨਾਲ ਇਹਨਾਂ ਨੇ ਇਲੈਕਸ਼ਨਾਂ ਦੇ ਵਿੱਚ ਗੱਡੀ ਚਲਾਈ, ਜਿਨ੍ਹਾਂ ਦਾ ਕੁਝ ਬਕਾਇਆ ਖੜਾ ਹੈਗਾ, ਜੋ ਇਹਨਾਂ ਨੂੰ ਦਰ ਦਰ ਦੀਆਂ ਠੋਕਰਾਂ ਖਾਣ ਤੋਂ ਬਾਅਦ ਅੱਜ ਤੱਕ ਨਹੀਂ ਮਿਲਿਆ ਹੈਗਾ। ਇੱਕ ਲੇਬਰ ਵਾਲਾ ਇਨਸਾਨ ਹੈ ਜਿਹੜਾ ਕਿੰਨਾ ਅੱਜ ਦੇ ਟਾਈਮ 'ਚ ਦੁਖੀ ਹੈਗਾ। ਤੁਸੀਂ ਇਹਨਾਂ ਦੀ ਆਪ ਹੱਡ ਬੀਤੀ ਸਾਰੀ ਸੁਣ ਸਕਦੇ ਹੋ। ਅ, ਤੁਸੀਂ ਕਿੱਥੇ ਕਿੱਥੇ ਗੱਡੀ ਚਲਾਈ ਤੇ ਤੁਹਾਡਾ ਕੀ ਨਾਮ ਹੈ, ਸਾਰਾ ਕੁਝ ਤੁਸੀਂ ਦੱਸੋ ਜੀ।
ਮੇਰਾ ਨਾਮ ਪਵਿੱਤਰ ਸਿੰਘ ਹੈ ਜੀ।
ਠੀਕ ਹੈ।
ਮੈਂ ਮਾਨ ਸਾਹਿਬ ਨਾਲ, ਐਮਪੀ ਸਾਹਿਬ ਨਾਲ ਗੱਡੀ ਰੱਖੀ ਜੀ ਇਲੈਕਸ਼ਨਾਂ ਦੇ ਵਿੱਚ। ਦੋ ਮਹੀਨੇ ਮੈਂ ਗੱਡੀ ਇਹਨਾਂ ਨਾਲ ਚਲਾਈ ਹੈ ਜੀ।
ਠੀਕ ਹੈ। ਠੀਕ ਹੈ।
ਤੇ ਇਹਨਾਂ ਨੇ ਮੇਰਾ ਜਿਹੜਾ ਬਕਾਇਆ ਰਾਸ਼ੀ ਰਹਿੰਦੀ ਸੀ, ਉਹ ਮੈਨੂੰ ਪੇਮੈਂਟ ਨਹੀਂ ਕਰੀ।
ਠੀਕ ਹੈ ਜੀ। ਕਿੰਨਾ ਬਕਾਇਆ ਕਿੰਨਾ ਰਹਿੰਦਾ ਜੀ?
ਮੈਂ ਮੇਰਾ ਬਕਾਇਆ ਜੀ ਬੱਤੀ ਹਜ਼ਾਰ ਰੁਪਇਆ ਰਹਿੰਦਾ। ਬਾਈ ਦਿਨਾਂ ਦੀ ਮੇਰੀ ਪੇਮੈਂਟ ਬਕਾਇਆ ਰਹਿੰਦੀ ਹੈ। ਕੁਛ ਪੇਮੈਂਟ ਇਹਨਾਂ ਨੇ ਮੈਨੂੰ ਦਿੱਤੀ ਸੀ ਪਹਿਲਾਂ, ਤੇ ਜੋ ਮੇਰੇ ਬਣਦੇ ਪੈਸੇ ਸੀ ਉਹ ਮੈਨੂੰ ਨਹੀਂ ਦਿੱਤੇ ਗਏ।
ਕਿੰਨੇ ਕੁ ਵਾਰੀ ਤੁਸੀਂ ਪਰਸਨਲੀ ਭਗਵੰਤ ਮਾਨ ਜੀ ਤੇ ਹੋਰ ਲੀਡਰਾਂ ਨੂੰ ਇਹਨਾਂ ਦੇ ਨੂੰ ਮਿਲ ਚੁੱਕੇ ਹੋ ਤੁਸੀਂ?
ਮੈਂ ਪਹਿਲਾਂ ਜੋ ਆਮ ਪਾਰਟੀ ਦਾ ਦਫ਼ਤਰ ਬਨਾਸਰਬਾਗ ਰੋਡ 'ਤੇ ਬਣਾਇਆ ਗਿਆ ਜੀ, ਉੱਥੇ ਗਿਆ। ਉੱਥੋਂ ਮੈਨੂੰ ਜਵਾਬ ਦਿੱਤਾ ਵੀ ਤੂੰ ਮਾਨ ਸਾਹਿਬ ਨੂੰ ਜਾ ਕੇ ਮਿਲੀ, ਵੀ ਜਿੱਦਣ ਮਾਨ ਸਾਹਿਬ ਆਉਣਗੇ ਤੁਸੀਂ ਉੱਥੇ ਮਿਲਿਓ ਉਹਨਾਂ ਨੂੰ। ਉਸ ਤੋਂ ਬਾਅਦ ਮੈਂ ਐਮ ਪੀ ਸਾਹਿਬ ਮਾਨ ਸਾਹਿਬ ਨੂੰ P W D rest house ਦੇ ਵਿੱਚ ਮੀਟਿੰਗ ਦੇ ਵਿੱਚ ਮਿਲਿਆ। ਉਹਨਾਂ ਨੇ ਮੈਨੂੰ ਕਿਹਾ ਵੀ ਉਹਨਾਂ ਨੇ ਡਿਊਟੀ ਲਾਈ ਜੀ ਜਸਵਿੰਦਰ ਸਿੰਘ ਜੱਸੀ ਸੇਖੋ ਜੀ, ਜੋ ਪ੍ਰਧਾਨ ਨੇ ਪਾਰਟੀ ਦੇ ਬਣਾਏ ਹੋਏ ਇਹਨਾਂ ਨੇ, ਤੇ ਉਹਨਾਂ ਨੇ ਮੈਨੂੰ ਕਿਹਾ ਵੀ ਕੋਈ ਗੱਲ ਨਹੀਂ, ਤੈਨੂੰ ਦਸ ਦਿਨਾਂ ਦੇ ਵਿੱਚ ਵਿੱਚ ਤੁਹਾਡੀ ਜੋ ਪੇਮੈਂਟ ਰਹਿੰਦੀ ਹੈ ਕਰਾ ਦਾਂਗੇ। ਪਰ ਮੈਨੂੰ ਇਹਨਾਂ ਨੇ ਕੋਈ ਪੇਮੈਂਟ ਦਾ ਇਗਨੋਰ ਕਰਦੇ ਰਹੇ ਜੀ, ਮੈਨੂੰ ਕੋਈ ਪੇਮੈਂਟ ਨਹੀਂ ਦਿੱਤੀ।
ਤੇ ਹੁਣ ਤੁਹਾਨੂੰ ਕੀ ਲਾਸਟ ਟਾਈਮ ਕੀ ਕਿਹਾ ਗਿਆ ਹੈਗਾ?
ਮੈਨੂੰ ਫੋਨ ਵੀ ਆਇਆ ਜੀ, ਗਗਨ ਘੱਗਾ ਜੀ ਨੇ, ਇਹਨਾਂ ਦੀ ਪਾਰਟੀ ਦੇ ਮੇਨ ਉਹ ਜੀ ਮੁੱਖ ਬੰਦੇ, ਤੇ ਉਹਨਾਂ ਨੇ ਵੀ ਮੈਨੂੰ ਫੋਨ ਕਰਕੇ ਕਿਹਾ ਵੀ ਤੁਹਾਡੇ ਪੈਸੇ ਰਹਿੰਦੇ ਨੇ, ਵੀ ਸਾਨੂੰ ਪਤਾ ਲੱਗਿਆ ਵੀ ਤੁਹਾਨੂੰ ਕਰ ਦਿੰਦੇ ਆ ਪੇਮੈਂਟ। ਲੇਕਿਨ ਮੈਨੂੰ ਇਹਨਾਂ ਨੇ ਹਰੇਕ ਨੇ ਲਾਰੇ ਦੇ ਵਿੱਚ ਰੱਖਿਆ ਜੀ।
ਤੇ ਤੁਹਾਡਾ ਜਿਹੜਾ ਮੋਬਾਈਲ ਨੰਬਰ ਤੇ ਗੱਡੀ ਨੰਬਰ ਤੇ ਦੱਸੋ।
ਗੱਡੀ ਨੰਬਰ ਮੇਰਾ ਜੀ D L four C six eight zero seven ਜੀ, ਤੇ ਇਨੋਵਾ ਗੱਡੀ ਹੈ ਜੀ।
ਠੀਕ ਹੈ।
ਨਾਮ ਮੇਰਾ ਪਵਿੱਤਰ ਸਿੰਘ ਹੈ, ਮੋਬਾਈਲ ਨੰਬਰ ਅਠਾਨਵੇਂ ਇੱਕ ਸੌ ਚੁਰੰਜਾ ਸੈਂਤੀ ਪੰਜ ਸੌ ਇੱਕ।
ਤੇ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਪਾਰਟੀ ਤੋਂ ਇਹੀ ਮੰਗ ਕਰਦਾ ਜੀ, ਆਮ ਪਾਰਟੀ ਤੋਂ, ਵੀ ਜਦੋਂ ਇਹ ਇੱਕ ਇੱਕ ਕਿਸੇ ਆਮ ਇਨਸਾਨ ਦੇ ਮਿਹਨਤ ਕਰਨ ਵਾਲੇ ਇਨਸਾਨ ਦੇ ਪੈਸੇ ਨਹੀਂ ਦੇ ਰਹੇ, ਅਸੀਂ ਇਹਨਾਂ ਤੋਂ ਕੀ ਉਮੀਦ ਰੱਖ ਸਕਦੇ ਹਾਂ ਜੀ? ਪਾਰਟੀ ਤੋਂ ਮੈਂ ਇਹੀ ਉਮੀਦ ਆ ਵੀ ਮੈਨੂੰ ਪੇਮੈਂਟ ਮੇਰੀ ਹੱਕ ਦੀ ਮਿਲਣੀ ਚਾਹੀਦੀ ਜੀ, ਜੋ ਮੈंने ਕੰਮ ਕਰਿਆ ਜੀ ਇਹਨਾਂ।
ਅ, ਤੁਸੀਂ ਦੇਖ ਹੀ ਸਕਦੇ ਹੋ ਅੱਜ ਜਿਹੜਾ ਪਵਿੱਤਰ ਸਿੰਘ ਜੀ ਨੂੰ ਤੁਹਾਨੂੰ ਮਿਲਾਇਆ ਅਸੀਂ, ਇਹ ਕਿੰਨੇ ਦੁਖੀ ਨੇਗੇ। ਇਹਨਾਂ ਦਾ ਜਿਹੜਾ ਇੱਕ ਮਿਹਨਤ ਦਾ ਪੈਸਾ ਜਿਹੜਾ ਉਹ ਇਹਨਾਂ ਨੂੰ ਨਹੀਂ ਮਿਲ ਰਿਹਾ। ਅਸੀਂ ਆਸ ਕਰਦੇ ਹਾਂ ਵੀ ਜਿਹੜਾ ਇਹ ਪਾਰਟੀ ਨੂੰ ਹੈ ਵਿੱਚ ਇਨਵੋਲਵਮੈਂਟ ਕਰਕੇ ਪੈਸੇ ਇਹਨਾਂ ਦੇ ਜ਼ਰੂਰ ਦਵਾਏ ਜਾਣ। ਧੰਨਵਾਦ।